ਆਹ ਤਾਂ 15 ਸਾਲ ਪਹਿਲੇ ਇੱਕ ਕਲਾਕਾਰ ਹੋਇਆ ਸੀ ਅੰਮ੍ਰਿਤਸਰ ਵਾਲ ਸਾਈਡ ਦਾ ਹੁਣ ਵੀ ਉਹ ਜੀ ਬਹੁਤ ਬਹੁਤ ਯਾਨੀ ਕਿ ਉਹਦੇ ਵਧੀਆ ਗਾਣੇ ਨੇ ਵਧੀਆ ਬੰਦਾ ਮੈਨੂੰ ਵਧੀਆ ਲੱਗਦਾ ਬੰਦਾ ਨਾ ਤੇ ਉਹ ਜਦੋਂ ਉਹਦਾ ਵੀ ਚੜ੍ਹਦੀ ਤਰੱਕੀ ਹੋਈ ਹੋਈ ਨਾ ਇੱਕ ਆਪਣੇ ਇੱਥੇ ਕਲਾਕਾਰ ਜਿਹੜੇ ਆਪਾਂ ਕਹਿੰਦੇ ਹੁੰਦੇ ਨੇ ਵੀ ਜਿਹੜੇ ਸਟੈਬਲਿਸ਼ਡ ਹੁੰਦੇ ਨੇ ਜਿਹੜੇ ਪੁਰਾਣੇ ਕਲਾਕਾਰ ਹੁੰਦੇ ਨੇ ਉਹਨਾਂ ਨੇ ਸਾਲੇ ਨੇ ਕੀ ਕੀਤਾ ਉਹਦੇ ਘਰ ਦਾ ਨੰਬਰ ਦੇਤਾ ਜਦੋਂ پوری ਪੂਰੀ ਚੜਾਈ ਹੋ ਗਈ ਉਹਨਾਂ ਨੂੰ ਪਤਾ ਲੱਗ ਗਿਆ ਉਹਨੇ ਤਾਂ ਕੁਝ ਨਹੀਂ ਕਿਹਾ ਕਿਸੇ ਨੂੰ ਚੜਨ ਨੂੰ ਪਰ ਜਿਹੜੇ ਆ ਦੋ ਤਿੰਨ ਲੀਡ ਫਕੀਰ ਸੀਗੇ ਉੱਥੇ ਲੀਡ ਫਕੀਰ ਤਾਂ ਇੱਕੋ ਹੀ ਐ ਉਹੀ ਸੀਗਾ ਤੇ ਕੀ ਕੀਤਾ ਨਾ ਉਹਦੇ ਘਰ ਦਾ ਨੰਬਰ ਦਿੱਤਾ ਸ਼ੁਰੂ ਤੋਂ ਇਹ ਕੰਮ ਕਰਦੇ ਆਏ ਨੇ ਘਰ ਦਾ ਨੰਬਰ ਕਿਵੇਂ ਯਾਨੀ ਕਿ ਜਿਹੜਾ ਆਪਣੇ ਘਰਦਿਆਂ ਕੋਲੇ ਹੁੰਦਾ ਉਦੋਂ ਉਹਨਾਂ ਟਾਈਮਾਂ 'ਚ ਲੈਂਡਲਾਈਨ ਹੋਣਗੇ ਤੇ ਨੰਬਰ ਦੇ ਦਿੱਤਾ ਕਹਿੰਦਾ ਐ ਕਰੋ ਜਿੰਨੇ ਵੀ ਆਪਣੇ ਫੈਨ ਨੇ ਗੁਰਪ੍ਰਾਂਜ ਪਾਤਾ ਜਿੰਨੇ ਆਪਣੇ ਫੈਨ ਇਹਨੂੰ ਸੌਲੇ ਤੋਂ ਗਾਲਾਂ ਕੱਢੋ ਇਹਨੂੰ ਗਲਦੋਂ ਪਤਾ ਲੱਗ ਗਿਆ ਬੀਬੋ ਬੋਲਦਾ ਕਿਵੇਂ ਤਰੱਕੀ ਕਿਵੇਂ ਕਰ ਗਿਆ ਇਹ ਗਾਣਾ ਕਰ ਗਿਆ ਉਹ ਵਿਚਾਰੇ ਸ਼ਰੀਹ ਬੰਦੇ ਸੀ ਯਾਰ ਚਲੋ ਛੱਡ ਗਏ ਯਾਰ ਉਸ ਚੀਜ਼ ਨੂੰ ਹਨਾ ਵੀ ਕੋਈ ਗੱਲ ਨਹੀਂ ਹਾਂ ਵੀ ਕੀ ਦਿੱਕਤ ਹੈ ਫਿਰ ਇਹਨਾਂ ਨੇ ਕੀ ਅਕਿੰ ਕਰਿਆ ਫਿਰ ਇੱਕ ਦੋ ਬੰਦਿਆਂ ਨਾਲ ਹੋਰ ਇਹਨਾਂ ਨੇ ਕੀਤਾ ਫਿਰ ਗਾਣਾ ਕੱਢਦੇ ਨੇ ਵੀ ਸਲਾਨਾ ਸਾਡੇ ਤਾਂ ਐ ਐ ਝੰਕਾ ਜੇ ਆ ਉਹ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੇਰਾ ਭਰਾ ਹੁਣ ਤੱਕ ਤੁਸੀਂ ਜਿੰਨੇ ਨਾਲ ਜੋ ਕੀਤਾ ਫੋਨ ਫਾਨ ਮੈਸੇਜ ਮੂਸੇਜ ਇਹੀ ਗੱਲ ਇਹ ਇਹੀ ਕੋਸ਼ਿਸ਼ ਕੱਲ ਪਰਸੋਂ ਦਾ ਇਹ ਇੱਧਰ ਸਾਡੇ ਵੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਨਕੁਆਰੀ ਨੰਬਰ ਤੇ ਫੋਨ ਕਰਤਾ ਅਸੀਂ ਐ ਕਰਦੇ ਆਂਗੇ ਅਸੀਂ ਉਹ ਕਰਦੇ ਆਂਗੇ ਈਮੇਲਾਂ ਕਰਤੀਆਂ ਅਸੀਂ ਇਹ ਕਰਦੇ ਆਂਗੇ ਫਲਾਣਾ ਝਾਂਕਾ ਕਰਦਾ ਮੇਰੀ ਗੱਲ ਸੁਣ ਓਏ ਠੀਕ ਹੈ ਨਾ ਪਹਿਲੀ ਗੱਲ ਮੇਰਾ ਸੁਭਾਅ ਹੈ ਮੈਂ ਜ਼ਿੰਦਗੀ ਦੇ ਵਿੱਚ ਨਾ ਕਰੀ ਕਿਸ ਨੂੰ ਮਾੜਾ ਚੰਗਾ ਹਿੱਤ ਤੱਕ ਬੋਲਿਆ ਨਾ ਮੈਂ ਬੋਲਾ ਤੇ ਮੈਂ ਜਿੱਦਣ ਬੋਲਦਾ ਮੈਂ ਠੇਕ ਟੋਕ ਕੇ ਕਹਿੰਦਾ ਵੀ ਤੈਨੂੰ ਕਿਹ ਹੈ ਠੀਕ ਹੈ ਨਾ ਬੀ ਆ ਜਿਹੜੀਆਂ ਲੀਰਾਂ ਵਾਲੀਆਂ ਗੱਲਾਂ ਕਰਦੀਆਂ ਨਾ ਵਿੱਚਾਂ ਲੀਰਾਂ ਨੂੰ ਕਹਿੰਨਾ ਬਿੱਚੀ ਤੁਹਾਡੇ ਉਸਤਾਦ ਨੂੰ ਕਹਿਣਾ ਠੀਕ ਹੈ ਨਾ ਵੀ ਆਪ ਦਾ ਬੰਦਿਆਂ ਵਾਂਗੂ ਉਹਦਾ ਕੁੰਜੇ ਲਾ ਕੇ ਆ ਉਹਦਾ ਕੰਮ ਕਰੀ ਚੱਲੋ ਠੀਕ ਹੈ ਨਾ ਨਾ ਮੈਂ ਲੈਣ ਦੇਣ ਦੇ ਕਿਸੇ ਨਾਲ ਤੁਹਾਡੇ 'ਚ ਹੈਗਾ ਨਾ ਹੈਗਾ ਪਰ ਜੇ ਮੈਨੂੰ ਬੇਚਕੜੀ ਸੂਗੇ ਨਾ ਮੈਂ ਇਹੋ ਜਿਹਾ ਘੋਟਾ ਝੜਾਉਂਗਾ ساری ਜ਼ਿੰਦਗੀ ਯਾਦ ਰੱਖੂਗੇ ਠੀਕ ਹੈ ਨਾ ਹੁਣ ਤੱਕ ਤੁਸੀਂ ਕੁੜੀਆਂ ਹੀ ਦਵਾਈਆਂ ਨੇ ਕੁੜੀਆਂ ਦੇ ਪੇਜਾਂ ਤੇ ਜਾ ਜਾ ਕਮੈਂਟ ਗਾਲਾਂ ਕੱਢ ਕੇ ਆ ਲੀਰਾਂ ਫਕੀਰਾਂ ਵਾਲੇ ਕੰਮ ਨਾ ਜ਼ਿੰਦਗੀ ਦੇ ਵਿੱਚ ਬੰਦੇ ਵਾਲੇ ਨਾਲ ਮਰਦਾਂ ਵਾਲੇ ਕੰਮ ਚਾਹੀਏ ਹੁੰਦੇ ਨੇ ਨਾ ਇਹ ਹੈ ਹੁਣ ਠੀਕ ਹੈ ਨਾ ਹੁਣ ਤੱਕ ਤੁਸੀਂ ਕੁੜੀਆਂ ਡਰਾਈਆਂ ਨੇ ਚੋੜਾ ਕਿਸੇ ਨਾਲ ਬਾਹ ਨੀ ਪਿਆ ਠੀਕ ਹੈ ਨਾ ਕੀ ਇਨਕੁਆਇਰੀ ਨੰਬਰ ਵਾਲੇ ਤੇ ਫੋਨ ਕਰਕੇ ਸਿਸਟਮ ਕਰਕੇ ਵੀ ਆਂ ਅਸੀਂ ਐ ਕਰ ਦਾਂਗੇ ਕਿਆ ਕਰ ਦੋਗੇ ਤੁਸੀਂ ਲੋਕ ਕੇ ਥੋੜੀ ਰਹਨੇ ਕਿਸੇ ਪਾਸੇ ਠੀਕ ਹੈ ਨਾ ਆਪ ਦੀ ਪਿੰਡ ਰਹਨੇ ਆ ਥੋਕੇ ਸਾਰੇ ਸਾਰੀ ਦੁਨੀਆ ਨੂੰ ਪਤਾ ਕਿੱਥੇ ਰਹਨੇ ਆ ਇੱਥੇ ਬੋਲ ਕੇ ਚੰਡੀਗੜ੍ਹ ਥੋਕੇ ਥੋੜੀ ਬੈਠਦਾ ਮੈਂ ਠੀਕ ਹੈ ਨਾ ਜੇ ਕਿਸੇ ਨਾਲ ਜੇ ਕਿਸੇ ਨਾਲ ਬਣਦੀ ਵੀ ਨਹੀਂ ਤਾਂ ਨਾਮ ਲੈ ਕੇ ਕਹਿਣਾ ਵੀ ਹਾਂ ਉਹ ਤੈਨੂੰ ਕਹੇ ਠੀਕ ਹੈ ਨਾ ਜੇ ਤਾਂ ਹਿੰਮਤ ਹੈ ਕਿ ਪੰਗੇ ਲੈਣ ਦੀ ਤਾਂ ਦਾ ਸੱਦਨ ਮੱਥੇ ਹੋ ਕੇ ਲਿਆ ਕਰੋ ਪੰਗੇ ਠੀਕ ਹੈ ਨਾ ਆਪ ਉਹ ਨਾ ਕਰਨ ਵਾਲਾ ਸਿਸਟਮ ਨਾ ਮੈਂ ਆਈ ਤੱਕ ਕਿਸੇ ਨਾਲ ਇਹ ਜੇ ਲੋਅ ਗ੍ਰੇਡ ਵਾਲੇ ਕੰਮ ਕਰੀ ਕਿਤੇ ਨੇ ਗੱਲ ਮੈਂ ਤਾਂ ਨਹੀਂ ਕੱਢ ਰਿਹਾ ਕਿਉਂਕਿ ਮੈਂ ਮੈਂ ਆਪ ਦੇ ਆਪ ਵਿੱਚ ਸੁਧਾਰ ਕੀਤਾ ਵੀ ਚੱਲ ਮੈਂ ਕਿਸੇ ਨੂੰ ਮੁੱਬਰ ਦਾ ਚੰਗਾ ਨਹੀਂ ਬੋਲਣਾ ਠੀਕ ਹੈ ਨਾ ਹੁਣ ਤੱਕ ਤੁਸੀਂ ਬੁੜੀਆਂ ਦਵਾਈਆਂ ਨੇ ਠੀਕ ਹੈ ਸ਼ਰੀਫ ਲੋਕ ਦਵਾਏ ਨੇ ਜਿੰਨਾ ਮੈਨੂੰ ਛੇੜੋਗੇ ਮੈਂ ਤਾਂ ਇਹੋ ਜੱਲ ਬੰਨ ਜਿੰਨਾ ਛੇੜੋਗੇ ਮੈਂ ਤੁਹਾਡੀ ਉਨੀ ਵੱਧ ਵੱਧਰੀ ਬਣਾਉਂਗਾ ਠੀਕ ਹੈ ਨਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਿੰਨਾ ਜਿੰਨਾ ਏ ਜਿੱਦਾਂ ਮੈਂ ਆਪਣੀ ਜ਼ਿੰਦਗੀ 'ਚ ਸੁਧਾਰ ਕੀਤੀ ਵੀ ਚਲ ਆਪਾਂ ਕਿਸ ਨੂੰ ਰਿਪਲਾਈ ਨਹੀਂ ਕਰਨਾ ਆਪਾਂ ਕਿਹ ਨਾਲ ਲੜਨਾ ਨਹੀਂ ਵਾਇਰ ਨੇ ਉਹਨੇ ਟੈਲੈਂਟ ਦਿੱਤਾ ਠੀਕ ਹੈ ਨਾ ਆਪਾਂ ਨੂੰ ਕੋਈ ਚੰਗੀ ਚੀਜ਼ ਦਿੱਤੀ ਹੈ ਤਾਂ ਉਹਦਾ ਆਪਾਂ ਚੰਗੀ ਚੀਜ਼ ਲਈ ਇਸਤੇਮਾਲ ਕਰੀਏ ਕਿਸੇ ਦੀ ਬੇਇੱਜ਼ਤੀ ਕਰਨ ਲੱਗੇ ਠੀਕ ਹੈ ਚਲ ਅਸੀਂ ਨਿਆਂ ਆਪਣੇ ਸਾਰੇ ਗਲਤੀਆਂ ਕਰਦੇ ਨੇ ਅਸੀਂ ਵੀ ਕੀਤੀਆਂ ਮੈਂ ਵੀ ਸਿੱਖਿਆ ਉਹ ਚੀਜ਼ਾਂ ਤੋਂ ਪਰ ਉਸ ਚੀਜ਼ ਦਾ ਤੁਸੀਂ ਕਿਸੇ ਦਾ ਗਲਤ ਫਾਇਦਾ ਨਾ ਚੱਕ ਫਿਰ ਨੂੰ